ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ Gurpreet Singh Sandhu. ਜਿਵੇਂ ਤੁਸੀਂ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਇੱਕ ਬਹੁਤ ਇੱਕ ਖਤਰਨਾਕ ਸਾਜ਼ਿਸ਼ ਵਾਂਗੂ ਜਾਪਦਾ ਕਈ ਵਾਰ ਇਸ ਤਰ੍ਹਾਂ ਦਾ ਮੁੱਦਾ ਭਖਿਆ ਹੋਇਆ ਕਿ ਇੱਥੋਂ ਭਈਏ ਜਿਹੜੇ ਉਹਨਾਂ ਨੂੰ ਭਜਾ ਦਿੱਤਾ ਜਾਵੇ। ਭਈਏ ਮਤਲਬ ਉਹ ਪ੍ਰਵਾਸੀ ਵੀਰ ਜਿਹੜੇ ਯੂਪੀ ਤੋਂ, ਬਿਹਾਰ ਤੋਂ ਤੇ ਹੋਰ ਨੱਕ ਦੇ ਨਾਲ ਦੀਆਂ ਜਿਹੜੀਆਂ ਛੋਟੇ ਛੋਟੇ ਸਟੇਟਾਂ ਜਿਹੜੀਆਂ ਉੱਥੋਂ ਆਉਣ ਵਾਲੇ ਲੋਕ ਆ, ਆਪਣੇ ਰੋਜ਼ਗਾਰ ਲਈ ਹੀ ਨਹੀਂ, ਪੰਜਾਬੀਆਂ ਦੇ ਜਿਹੜਾ ਜ਼ਰੂਰਤਾਂ ਸੀ ਖੇਤੀਬਾੜੀ ਦੀਆਂ, ਉਹਨਾਂ ਨੂੰ ਪੂਰੀਆਂ ਕਰਨ ਵਾਸਤੇ ਉਹਨਾਂ ਦੀ ਆਮਦ ਸ਼ੁਰੂ ਹੋਈ ਸੀ। ਤੇ ਉਸ ਤੋਂ ਬਾਅਦ ਇੰਡਸਟਰੀ ਵਿੱਚ ਵੀ ਬਹੁਤ ਵੱਡਾ ਇਸ ਵੇਲੇ ਭੂਮਿਕਾ ਹੈ। ਕੀ ਉਹਨਾਂ ਨੂੰ ਕੱਢਿਆ ਜਾ ਸਕਦਾ ਜਾਂ ਉਸ ਚੀਜ਼ ਨੂੰ ਕਿਵੇਂ ਦੇਖਦੇ ਆ, ਇਹ ਜਾਣਨ ਵਾਸਤੇ ਅਸੀਂ ਅੱਜ ਪਹੁੰਚੇ ਹਾਂ ਸੀਨੀਅਰ ਪੱਤਰਕਾਰ Arjun Sharma ਜੀ ਕੋਲ। ਸ਼ਰਮਾ ਜੀ, ਤੁਹਾਡਾ ਹਾਰਦਿਕ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਸਰ।
ਸ਼ਰਮਾ ਜੀ, ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ, ਇਹ ਪ੍ਰਵਾਸ, ਪ੍ਰਵਾਸੀ ਸ਼ਬਦ ਇਹ ਕੀ ਹੈ? ਇਹ ਜਿਹੜਾ ਇਹ ਭਈਏ ਭਜਾਓ ਵਾਲਾ ਪ੍ਰਵਾਸ ਦਾ ਮੁੱਦਾ, ਇਹ ਸਾਰੇ ਪਰਿਪੇਖ ਦੇ ਵਿੱਚ ਕਿਵੇਂ ਤੁਸੀਂ ਇਹਨੂੰ ਦੇਖਦੇ ਹੋ?
ਸੰਧੂ ਸਾਹਿਬ, ਆਰਥਿਕਤਾ ਜਿਹੜੀ ਹੁੰਦੀ ਹੈ, ਪ੍ਰਵਾਸ ਦਾ ਉਹਦੇ ਨਾਲ ਬਹੁਤ ਗਹਿਰਾ ਨਾਤਾ ਹੈ।
ਜੀ।
ਆਰਥਿਕਤਾ ਲੋ ਪ੍ਰੈਸ਼ਰ ਏਰੀਏ ਵਾਂਗੂ ਹੁੰਦੀ ਹੈ।
ਹੂੰ
ਜਿੱਥੇ ਲੋ ਪ੍ਰੈਸ਼ਰ ਏਰੀਆ ਬਣਦਾ ਹੈ, ਉੱਥੇ ਬੱਦਲ ਆ ਜਾਂਦੇ ਆ।
ਹੂੰ ਹੂੰ
ਪੰਜਾਬ ਨੂੰ ਇਹ ਸਾਰੇ ਜਿਹੜਾ ਸੀਨ ਚੱਲ ਰਿਹਾ ਇਸ ਵੇਲੇ, ਸਭ ਤੋਂ ਪਹਿਲਾਂ ਤਾਂ ਮੈਂ ਉਸ ਘਟਨਾ ਦੀ ਨਿਖੇਧੀ ਕਰਾਂਗਾ ਜਿਹੜੀ ਹੁਸ਼ਿਆਰਪੁਰ 'ਚ ਘਟੀ ਔਰ ਬਹੁਤ ਦਰਦਨਾਕ ਘਟਨਾ ਸੀ, ਵਹਿਸ਼ੀਆਨਾ ਕਰਾਰ ਦਿੱਤੀ ਜਾਣ ਵਾਲੀ ਘਟਨਾ ਸੀ ਔਰ ਉਹ ਕਿਸੇ ਪਾਗਲ ਵਿਅਕਤੀ ਦੀ ਕਰਤੂਤ ਹੀ ਹੋ ਸਕਦੀ ਹੈ, ਉਹ ਕਿਸੇ ਸਮਝਦਾਰ ਜਾਂ ਗਿਆਨਵਾਨ ਜਾਂ ਸੋਝੀ ਵਾਲੇ ਵਿਅਕਤੀ ਦੀ ਕੋਈ ਕਰਤੂਤ ਨਹੀਂ ਮੈਨੂੰ।
ਜੀ ਜੀ ਹੂੰ ਜੀ। ਜੀ। ਮੈਂ ਕਿਸੇ ਸਧਾਰਨ ਮਨੁੱਖ ਦੀ ਗੱਲ ਨਹੀਂ, ਉਹ ਅਸਾਧਾਰਨ ਘਟਨਾ ਹੈ। ਜੀ।
ਤੁਸੀਂ ਵੇਖਿਆ ਸੀ ਇੱਕ ਨਿਰਭਿਆ ਕਾਂਡ ਹੋਇਆ ਸੀ, ਜਿਸ ਕਾਂਡ ਦੇ ਵਿੱਚ ਉਹ ਕੰਮ ਕਰਨ ਵਾਲਿਆਂ ਨੇ, ਉਹ ਕਾਂਡ ਕਰਨ ਵਾਲਿਆਂ ਨੇ ਬਲਾਤਕਾਰ ਕਰਨ ਤੋਂ ਬਾਅਦ ਕਿਸ ਹੱਦ ਤੱਕ ਉਸ ਲੜਕੀ ਦੇ ਅੰਗਾਂ ਪ੍ਰਤਿੰਗਾਂ ਦਾ ਧੱਜੀਆਂ ਉਡਾ ਦਿੱਤੀਆਂ, ਲੋਹੇ ਦੇ ਪਾਈਪ ਤੋਂ ਲੈ ਕੇ ਵੱਟੇ ਪੱਥਰ ਤੱਕ ਉਹਨਾਂ ਨੇ ਅੰਦਰ ਸੁੱਟ ਦਿੱਤੇ।
ਜੀ। ਹੂੰ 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 ਹੂੰ
ਉਹ ਕੀ ਤੁਸੀਂ ਉਹਨੂੰ ਇੱਕ ਬਲਾਤਕਾਰੀ ਮਾਨਸਿਕਤਾ ਕਹੋਗੇ? ਨਹੀਂ, ਉਹ ਇੱਕ ਕਰੂਰ ਔਰ ਪਸ਼ੂ ਕਿਸਮ ਦੀ ਮਾਨਸਿਕਤਾ ਸੀ।
ਜੀ।
ਇਸ ਕਿਸਮ ਦੀ ਜਿਹੜੀ ਮਾਨਸਿਕਤਾ ਹੈ ਔਰ ਇਸ ਕਿਸਮ ਦਾ ਜਿਹੜਾ ਪ੍ਰਗਟਾਵਾ ਹੈ, ਉਹ ਅਕਸਰ ਸਾਡੇ ਸਮਾਜ 'ਚ ਹੁੰਦਾ ਰਹਿੰਦਾ ਹੈ।
ਹੂੰ
ਔਰ ਅੱਜ ਪੰਜਾਬ ਵਿੱਚ ਜਿੱਥੇ ਲਾਅ ਐਂਡ ਆਰਡਰ ਦੀ ਧੱਜੀਆਂ ਉੜੀਆਂ ਹੋਈਆਂ ਨੇ, ਜਿੱਥੇ ਲਾਅ ਐਂਡ ਆਰਡਰ ਦਾ ਕੋਈ ਮਾਈ ਬਾਪ ਹੀ ਨਹੀਂ ਮਿਲਦਾ, ਜਿੱਥੇ ਐਡੇ ਵੱਡੀ ਘਟਨਾ ਹੋ ਗਈ, ਐਡਾ ਵੱਡਾ ਰਿਐਕਸ਼ਨ ਚੱਲ ਰਿਹਾ ਹੈ, ਇੰਨੀ ਸੋਸ਼ਲ ਮੀਡੀਆ ਤੇ ਰੌਲਾ ਹੈ ਔਰ ਮੁੱਖ ਮੰਤਰੀ ਆਉਂਦਾ ਵਾਰ ਕਹਿੰਦਾ ਨਹੀਂ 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 ਨਹੀਂ, ਇੱਦਾਂ ਨਹੀਂ ਕਰੀਦਾ, ਇੱਦਾਂ ਨਹੀਂ ਕਰੀਦਾ।
ਜੀ। ਹੂੰ
ਇੰਨੀ ਗੱਲ ਕਹਿਣ ਤੋਂ ਬਾਅਦ ਉਹ ਖਾਮੋਸ਼ ਹੋ ਜਾਂਦਾ ਹੈ। ਕਿ ਸਰਕਾਰ ਦਾ ਨਹੀਂ ਫਰਜ਼ ਬਣਦਾ ਸੀ ਇਸ ਮਾਮਲੇ 'ਚ ਆ ਕੇ ਕਿ ਸਰਕਾਰ ਆ ਕੇ ਇਸ ਮਾਮਲੇ 'ਚ ਕਠੋਰ ਨਿਰਦੇਸ਼ ਦਿੰਦੀ ਬਈ ਦੇਖੋ, ਅੱਗਾ ਪਿੱਛਾ ਦੇਖ ਕੇ ਚੱਲੋ, ਨੁਕਸਾਨ ਫਾਇਦਾ ਸੋਚ ਕੇ ਚੱਲੋ, ਇਹ ਨਾ ਹੋਵੇ ਵੀ ਅਸੀਂ ਅੱਗੇ ਜਾਂਦੇ ਜਾਂਦੇ ਪਿੱਛੇ ਦਾ ਘਾਣ ਕਰ ਲਈਏ।
ਹੂੰ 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 ਜੀ ਜੀ ਜੀ।
ਇਹ ਤਾਂ ਇੱਕ ਗੱਲ ਸੀ ਜਿਹੜੀ ਅਸੀਂ ਉਸ ਘਟਨਾ ਨਾਲ ਸੰਬੰਧਿਤ ਕੀਤੀ ਹੈ।
ਜੀ।
ਗੱਲ ਪ੍ਰਵਾਸ ਦਾ ਜਿਹੜਾ ਤੁਹਾਡਾ ਸਵਾਲ ਹੈ, ਉਹ ਬਹੁਤ ਵੱਡਾ ਹੈ।
ਹੂੰ
ਪ੍ਰਵਾਸ ਜਿਹੜਾ ਜਿਹੜਾ ਹੈਗਾ ਹੈ, ਉਹ ਮਨੁੱਖ ਦਾ ਇੱਕ ਵਿਚਿੱਤਰ ਕਿਸਮ ਦਾ ਜਿਹੜਾ ਵਾ ਸ਼ੌਕ ਕਹਿ ਲਓ, ਉਹਦੀਆਂ ਜ਼ਰੂਰਤਾਂ ਕਹਿ ਲਓ, ਉਹਦੀ ਆਰਥਿਕਤਾ ਦਾ ਦੀ ਮਜਬੂਰੀ ਕਹਿ ਲਓ।
ਜੀ।
ਹੁਣ ਜਦੋਂ ਸਾਡੇ ਪੰਜਾਬ ਵਿੱਚ ਹਰਿਤ ਕ੍ਰਾਂਤੀ ਆਈ ਹੈ, ਉਸ ਤੋਂ ਬਾਅਦ ਫਸਲਾਂ ਸਟੇਬਲ ਹੋਈਆਂ।
ਹੂੰ ਜੀ।
ਉਸ ਤੋਂ ਪਹਿਲਾਂ ਹੜ੍ਹ ਆਉਣਾ, ਸੁੱਕਾ ਪੈਣਾ, ਮੀਂਹ ਜ਼ਿਆਦਾ ਪੈਣਾ, ਇਹਦੇ ਕਰਕੇ ਫਸਲਾਂ ਦੀ ਜਿਹੜੀ ਸੀ ਨਾ, ਉਹ ਕੋਈ ਬਹੁਤ ਜ਼ਿਆਦਾ ਸੇਧ ਨਹੀਂ ਸੀ, ਇੱਕ ਸਾਰਤਾ ਨਹੀਂ ਸੀ, ਉਹਦੇ 'ਚ ਬਹੁਤ ਸਾਰੀ ਡਾਈਮੈਂਸ਼ਨ ਸੀਗੀਆਂ।
ਹੂੰ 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 ਹੂੰ
ਲੇਕਿਨ ਜਦੋਂ ਬੰਦ ਬਣ ਗਿਆ, ਪਾਣੀ ਕੰਟਰੋਲ 'ਚ ਆ ਗਿਆ, ਉਸ ਤੋਂ ਬਾਅਦ ਪੰਜਾਬ ਨੇ ਜਿਹੜੀ ਹਰਿਤ ਕ੍ਰਾਂਤੀ ਦੇ ਵਿੱਚ ਤਰੱਕੀ ਕੀਤੀ, ਉਹਦੇ ਵਿੱਚ ਉਸ ਟਾਈਮ ਤੋਂ ਹੀ ਜਿਹੜਾ ਪ੍ਰਵਾਸ ਹੈ ਉਹ ਪੰਜਾਬ ਵੱਲ ਨੂੰ ਆਉਂਦਾ ਰਿਹਾ ਵਾ।
ਜੀ ਜੀ ਹੂੰ ਜੀ।
ਔਰ ਉਹ ਪ੍ਰਵਾਸ ਦੋ ਤਰ੍ਹਾਂ ਨਾਲ ਆਉਂਦਾ ਰਿਹਾ।
ਜੀ।
ਇੱਕ ਤਾਂ ਬਿਹਾਰ, ਜਿਹੜਾ ਕਿ ਬਹੁਤ ਹੀ ਗਰੀਬ ਔਰ ਉੱਥੇ ਦੇ ਗ੍ਰਾਮੀਣ ਲੋਕਾਂ ਦੀ ਬਹੁਤ ਬੁਰੀ ਹਾਲਤ ਸੀ, ਉਹਨਾਂ ਲੋਕਾਂ ਦਾ ਇੱਕ ਸਮੂਹ ਆਉਂਦਾ ਸੀ।
ਹੂੰ ਜੀ। ਹੂੰ
ਪਹਿਲਾਂ ਇੱਕ ਬੰਦਾ ਆਇਆ, ਉਹਨੇ ਦਸ ਲੈਣ ਦੇ, ਦਸ ਨੇ ਸੌ ਲੈਣ ਦੇ, ਔਰ ਇੱਥੇ ਇੱਕ ਹਜ਼ਾਰ ਦੀ ਨਹੀਂ, ਇੱਕ ਲੱਖ ਦੀ ਲੋੜ ਆ।
ਹੂੰ ਜੀ।
ਤਾਂ ਇੱਦਾਂ ਕਰਦੇ ਕਰਦੇ ਉਸ ਵੇਲੇ ਉਹ ਟ੍ਰੇਨਾਂ ਤੇ ਚੜ੍ਹ ਚੜ੍ਹ ਕੇ ਆਉਂਦੇ ਹੁੰਦੇ ਸੀ।
ਜੀ।
ਔਰ ਜਿਨ੍ਹਾਂ ਲੋਕਾਂ ਨੇ ਇੱਥੇ ਰਿਸਰਚ ਕੀਤੀਆਂ, ਕਿਤਾਬਾਂ ਲਿਖੀਆਂ ਨੇ, ਉਹ ਦੱਸਦੇ ਨੇ ਕਿ ਉਸ ਵੇਲੇ ਰਾਤ ਨੂੰ ਟ੍ਰੇਨਾਂ ਆਉਂਦੀਆਂ ਹੁੰਦੀਆਂ ਸੀ ਔਰ ਉਹ ਟ੍ਰੇਨਾਂ ਦੇ ਛੱਤਾਂ ਦੇ ਉੱਪਰ ਬੈਠੇ ਪ੍ਰਵਾਸੀ ਜਿਹੜੇ ਸੀ, ਮਤਲਬ ਕਿ ਸਿਰਫ ਟ੍ਰੇਨਾਂ 'ਚ ਨਹੀਂ ਭਰੇ ਹੁੰਦੇ ਸੀ, ਛੱਤਾਂ ਤੱਕ ਦੇ ਉੱਪਰ ਬੈਠੇ ਹੁੰਦੇ ਔਰ ਕਈ ਰਾਹ ਦੇ ਵਿੱਚ ਪੁਲ ਆਉਣ ਕਰਕੇ, ਕਿਸੇ ਤਾਰਾਂ ਨਾਲ ਟਕਰਾਉਣ ਕਰਕੇ ਮਰ ਵੀ ਜਾਂਦੇ ਸੀ ਕਈ, ਆਪਣੀ ਜਾਨ ਦਾ ਖਤਰਾ ਲੈ ਕੇ ਆਉਂਦੇ ਸੀ।
ਜੀ। ਹੂੰ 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 ਹਾਂਜੀ ਹਾਂਜੀ ਜੀ। ਮਰ ਵੀ ਜਾਂਦੇ। ਜੀ ਜੀ ਸਹੀ। ਹਾਂਜੀ।
ਬਾਰਿਸ਼ਾਂ ਹੁੰਦੀਆਂ ਸੀ ਤਾਂ ਬਾਰਿਸ਼ਾਂ ਦੇ ਵਿੱਚ ਵੀ ਉੱਪਰ ਚਿਪਕ ਕੇ ਬੈਠੇ ਹੁੰਦੇ ਸੀ ਡੱਬਿਆਂ ਦੇ ਉੱਪਰ, ਬਾਹਰ ਉੱਪਰਲੇ ਪਾਸੇ।
ਹੂੰ ਹੂੰ ਹੂੰ
ਤਾਂ ਇਹ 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 ਵਰਤਾਰਾ ਜਿਹੜਾ ਸੀ ਉਹ ਉਸ ਵੇਲੇ ਸ਼ੁਰੂ ਹੋਇਆ।
ਜੀ।
ਉਸ ਵੇਲੇ ਜਿਹੜੇ ਜੱਟ ਜ਼ਿਮੀਂਦਾਰ ਸੀ, ਉਹਨਾਂ ਨੂੰ ਜਿਹੜੀ ਲੇਬਰ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ ਔਰ ਉਸ ਵੇਲੇ ਜੱਟਾਂ ਨੂੰ ਰਾਜੇ ਲੱਗਦੇ ਹੁੰਦੇ ਸੀ ਕਿ ਰੱਬ ਆ ਗਿਆ।
ਹੂੰ ਜੀ। ਹੂੰ ਹੂੰ
ਔਰ ਉਸ ਵੇਲੇ ਦੀਆਂ ਘਟਨਾਵਾਂ ਜਿਹੜੀਆਂ ਹੈ, ਜਿਹੜੇ ਉਸ ਵੇਲੇ ਦੇ ਚਸ਼ਮਦੀਦ ਹੈ, ਉਹ ਇਹ ਵੀ ਦੱਸਦੇ ਹੈ ਕਿ ਜੱਟ ਆਪਣੀਆਂ ਆਪਣੀਆਂ ਟਰਾਲੀਆਂ ਲੈ ਕੇ ਸਟੇਸ਼ਨ ਤੇ ਪਹੁੰਚੇ ਹੁੰਦੇ ਸੀ, ਭਈਏ ਆਪਣੇ ਆਪਣੇ ਸਮੂਹ 'ਚ ਪ੍ਰਵਾਸੀ ਆਉਂਦੇ ਸੀ, ਲੇਕਿਨ ਉਹ ਪੁਲਿਸ ਵਾਲਿਆਂ ਨੂੰ ਵੀਹ ਪੰਜਾਹ ਰੁਪਏ ਦੇ ਕੇ ਨਾ ਡਾਂਗਾਂ ਮਰਵਾ ਕੇ ਇੱਕ ਟਰਾਲੀ ਦੀ ਚੜ੍ਹਨ ਲਈ ਮਜਬੂਰ ਕਰਦੇ ਵੀ ਪਹਿਲਾਂ ਇੱਧਰ ਭਰੋ, ਫਿਰ ਇੱਧਰ ਭਰੋ।
ਜੀ। ਹੂੰ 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 ਹਾਂ ਅੱਛਾ।
ਔਰ ਕਈ ਲੋਕ ਤੇ ਐਸੇ ਸੀ ਜਿਹੜੇ ਆਏ ਕਿਸੇ ਹੋਰ ਦੇ ਹੁੰਦੇ ਸੀ, ਚਾਹੇ ਟਰਾਲੀ ਹੋਰ ਜਾਂਦੇ ਸੀ, ਉਹ ਟਰਾਲੀਆਂ ਦੇ ਵਿੱਚ ਛਾਲਾਂ ਮਾਰਦੇ ਸੀ, ਉਹ ਰੋਂਦੇ ਚੀਕਦੇ ਸੀ ਵੀ ਸਾਨੂੰ ਕਿੱਥੇ ਲੈ ਕੇ ਚੱਲੇ ਹੋ।
ਹਾਂ ਹਾਂ ਅੱਛਾ। ਅੱਛਾ। ਹਾਂ
ਉਹਨਾਂ ਵਾਸਤੇ ਇੱਕ ਪਰਦੇਸ ਸੀ, ਕੋਈ ਜਾਣਦਾ ਨਹੀਂ ਸੀ।
ਹਾਂ
ਉਹ ਟੁੱਟੀਆਂ ਚੱਪਲਾਂ ਜਾਂ ਬਿਨਾਂ ਚੱਪਲਾਂ ਤੋਂ ਕੱਛੇ
ਸਾਡੇ ਵੱਲੋਂ ਇੰਡਸਟਰੀ, ਸਾਡੇ ਕਿਸਾਨਾਂ ਦੀ ਜ਼ਰੂਰਤ ਸੀਗੇ ਉਹ।
ਕੱਛੇ ਪਾ ਕੇ ਤੇੜ ਬਨੈਣਾਂ ਹੁੰਦੀਆਂ ਸੀ, ਸ਼ਰਟਾਂ ਵੀ ਨਹੀਂ ਹੁੰਦੀਆਂ।
ਹੂੰ ਹੂੰ ਹੂੰ
ਉਹਨਾਂ ਕੰਡੀਸ਼ਨ 'ਚ ਉਹ ਆਉਂਦੇ ਸੀ, ਲੇਕਿਨ ਉਹ ਕੰਮ ਬਹੁਤ ਤੇਜ਼ ਕਰਦੇ ਸੀ, ਕੰਮ ਉਹਨਾਂ ਦੀ ਪਰਫੈਕਸ਼ਨ ਬੜੀ ਸੀ ਔਰ ਉਹ ਇੱਥੋਂ ਦੇ ਮਜ਼ਦੂਰ ਨਾਲੋਂ ਬਹੁਤ ਜ਼ਿਆਦਾ ਘੱਟ ਉਜਰਤ ਲੈ ਕੇ ਉਹ ਕੰਮ ਕਰ ਦਿੰਦੇ ਸੀ।
ਜੀ। ਹੂੰ ਜੀ। ਹੂੰ ਹੂੰ
ਇਹ ਜਿਹੜੀ ਬਿਜਾਈ ਹੁੰਦੀ ਸੀ, ਇਹ ਉਸ ਬਿਜਾਈ ਤੱਕ ਇੱਥੇ ਰਹਿੰਦੇ ਸੀ, ਉਸ ਤੋਂ ਬਾਅਦ ਚਲੇ ਜਾਂਦੇ ਸੀ।
ਹੂੰ ਜੀ।
ਫਿਰ ਜਦੋਂ ਫਸਲ ਕੱਟਣ ਦੀ ਵਾਰੀ ਆਉਂਦੀ ਸੀ, ਉਹ ਫਿਰ ਆਉਂਦੇ ਸੀ ਔਰ ਫਸਲ ਕੱਟ ਕੇ ਉਸ ਤੋਂ ਬਾਅਦ ਕਣਕ ਦਾ ਜਿਹੜਾ ਬਿਜਾਈ ਕਰਨੀ ਹੈ, ਉਹਦੇ ਵਿੱਚ ਹੈਲਪ ਕਰਕੇ ਤਾਂ ਫਿਰ ਵਾਪਸ ਚਲੇ ਜਾਂਦੇ ਸੀ।
ਹੂੰ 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 ਫਿਰ ਵਾਪਸ ਚਲੇ ਜਾਂਦੇ, ਠੀਕ।
ਲੇਕਿਨ ਜਦੋਂ ਉਹ ਇੱਥੋਂ ਜਾਂਦੇ ਸੀ, ਉਹ ਭਲਿਆਂ ਵੇਲਿਆਂ ਚਾਰ ਚਾਰ ਪੰਜ ਪੰਜ ਹਜ਼ਾਰ ਰੁਪਈਆ ਕਮਾ ਕੇ ਜਦੋਂ ਲੈ ਜਾਂਦੇ ਸੀ, ਤੇ ਉੱਥੇ ਵਾਲਿਆਂ ਨੂੰ ਲੱਗਦਾ ਸੀਗਾ ਕਿ ਇਹ ਜਿੱਦਾਂ ਸਾਡੇ ਬੰਦੇ ਇੰਗਲੈਂਡ ਕੈਨੇਡਾ ਜਾਂਦੇ ਆ, ਦੁਬਈ ਜਾਂਦੇ ਆ, ਇਹ ਉਸੇ ਤਰ੍ਹਾਂ ਨਾਲ ਹੋਇਆ ਸਾਰਾ ਕੁਝ।
ਹੂੰ ਹੂੰ ਦੁਬਈ ਜਾਂਦੇ ਆ ਜਾਂ ਹੋਰ। ਹੂੰ ਹੂੰ ਹੂੰ
ਉਹ ਚਲਦੇ ਚਲਦੇ ਫਿਰ ਕੁਝ ਪਰਮਾਨੈਂਟ ਹੋ ਗਏ।
ਹੂੰ
ਅੱਛਾ, ਜਿਹੜੇ ਬਿਹਾਰ ਵਾਲੇ ਸੀ ਉਹ ਜ਼ਿਆਦਾ ਖੇਤੀ ਲੇਬਰ ਸੀ, ਔਰ ਯੂਪੀ ਵਾਲੇ ਜਿਹੜੇ ਸੀ ਉਹ ਸ਼ਹਿਰਾਂ ਦੀ ਡਿਮਾਂਡ ਪੂਰੀ ਕਰਨ ਵਾਸਤੇ ਆਏ।
ਹੂੰ ਠੀਕ ਹੈ।
ਲੁਧਿਆਣੇ ਇੰਡਸਟਰੀ ਸੀ, ਉੱਥੇ ਬਹੁਤ ਜ਼ਿਆਦਾ ਲੇਬਰ ਦੀ ਜ਼ਰੂਰਤ ਸੀ, ਉੱਥੇ ਆ ਕੇ ਸਥਾਪਿਤ ਹੋਏ।
ਹੂੰ ਹਾਂਜੀ। ਹੂੰ
ਇਸ ਤਰ੍ਹਾਂ ਨਾਲ ਇਹਨਾਂ ਦਾ ਪ੍ਰਵਾਸ। ਅੱਛਾ, ਉਸੇ ਉਹਦੇ ਨਾਲ ਹੀ ਉਹ ਆਪਣੀਆਂ ਉੱਥੇ ਜ਼ਮੀਨਾਂ ਛੱਡ ਕੇ ਇੱਥੇ ਆਏ।
ਹੂੰ ਹੂੰ
ਇੱਧਰਲੇ ਜਿਨ੍ਹਾਂ ਜੱਟਾਂ ਕੋਲ ਜ਼ਮੀਨਾਂ ਘੱਟ ਸੀ, ਉਹਨਾਂ ਨੇ ਪ੍ਰਵਾਸ ਕੀਤਾ ਯੂਪੀ, ਉੱਤਰਾਖੰਡ, ਰਾਜਸਥਾਨ।
ਹੂੰ ਹੂੰ
ਯੂਪੀ ਉੱਤਰਾਖੰਡ ਦੇ ਚੌਦਾਂ ਐਸੇ ਜ਼ਿਲ੍ਹੇ ਹੈ ਜਿਨ੍ਹਾਂ ਦੇ ਵਿੱਚ ਸਾਡੇ ਪੰਜਾਬ ਦੇ ਕਿਸਾਨ ਜਿਹੜੇ ਹੈ ਉਹ ਐਸੇ ਰਾਜੇ ਬਣੇ ਬੈਠੇ ਹੈ।
ਹੂੰ ਹੂੰ ਹੂੰ
ਇੱਥੇ ਜੀ ਇੱਕ ਏਕੜ ਵੇਚ ਕੇ ਉੱਥੇ ਵੀਹ ਵੀਹ ਏਕੜ ਲੈ ਕੇ ਤੇ ਅੱਜ ਵੱਡੇ ਵੱਡੇ ਫਾਰਮ ਹਾਊਸ ਬਣਾ ਕੇ ਬੈਠੇ ਆ, ਕੋਠੀਆਂ ਪਾ ਕੇ ਬੈਠੇ ਆ।
ਹੂੰ ਜੀ।
ਔਰ ਇੱਥੇ ਜਿਹੜਾ ਰੌਲਾ ਪੈ ਰਿਹਾ, ਉਹਦੇ ਨਾਲ ਉਧਰੋਂ ਵੀ ਇਹ ਆਵਾਜ਼ ਆਉਣੀ ਸ਼ੁਰੂ ਹੋ ਗਈ ਹੈ ਵੀ ਤੁਸੀਂ ਇਹ ਕੀ ਕਰਦੇ ਪਏ ਹੋ, ਲੋਕੀ ਸਾਨੂੰ ਕੁਐਸਚਨ ਕਰਨ ਲੱਗ ਗਏ ਆ।
ਹੂੰ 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 ਬਿਲਕੁਲ ਬਿਲਕੁਲ।
ਹੈ ਤਾਂ ਉੱਥੇ ਘੱਟ ਗਿਣਤੀ ਸੀ ਨਾ। ਅੱਜ ਗੰਗਾ ਨਗਰ ਚਲੇ ਜਾਓ, ਤੁਹਾਨੂੰ ਗੰਗਾ ਨਗਰ ਦੇ ਵਿੱਚ ਰਾਜਸਥਾਨ ਦਾ ਬੰਦਾ ਨਹੀਂ ਲੱਭਣਾ, ਸਾਰੀ ਬੈਲਟ ਹੀ ਪੰਜਾਬੀਆਂ ਦੀ ਹੈ।
ਹੂੰ ਹੂੰ
ਰਾਜਸਥਾਨ ਦੇ ਹੋਰ ਜ਼ਿਲ੍ਹਿਆਂ 'ਚ ਚਲੇ ਜਾਓ, ਯੂਪੀ ਦੇ ਹੋਰ ਜ਼ਿਲ੍ਹਿਆਂ 'ਚ ਚਲੇ ਜਾਓ, ਤੁਸੀਂ ਜੋ ਪੀਲੀਭੀਤ ਚਲੇ ਜਾਓ, ਤੁਸੀਂ ਬਾਜਪੁਰ ਚਲੇ ਜਾਓ, ਤੁਸੀਂ ਊਧਮ ਸਿੰਘ ਨਗਰ ਚਲੇ ਜਾਓ, ਤੁਸੀਂ ਕਿਤੇ ਵੀ ਚਲੇ ਜਾਓ,
ਹੂੰ ਯੂਪੀ 'ਚ ਪੀਲੀਭੀਤ ਚੱਲ ਜਾਓ ਹੋਰ ਪਾਸੇ। ਹੂੰ ਬਿਲਕੁਲ।
ਤੁਹਾਨੂੰ ਪੰਜਾਬੀ ਮਿਲਣਗੇ।
ਠੀਕ ਹੈ।
ਕਲਕੱਤੇ ਜਾ ਕੇ ਇਹ ਟਰਾਂਸਪੋਰਟਾਂ ਦੇ ਮਾਲਕ ਬਣੇ, ਬੜੀਆਂ ਬੜੀਆਂ ਵੱਡੀਆਂ ਟਰਾਂਸਪੋਰਟਸ ਨੇ।
ਹੂੰ ਹੂੰ
ਦਿੱਲੀ ਦੇ ਵਿੱਚ ਪੰਜਾਬੀਆਂ ਦੀ ਪੰਜਾਹ ਪਰਸੈਂਟ ਹੈ, ਹਰਿਆਣਾ ਦੇ ਵਿੱਚ ਪੰਜਾਬੀਆਂ ਦੀ ਗਿਣਤੀ ਦੂਜੇ ਨੰਬਰ ਤੇ ਵੱਡੇ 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 ਸਕੇਲ ਤੇ ਹੈ।
ਹੂੰ ਹੂੰ ਜੀ ਜੀ ਹੂੰ
ਤੇ ਅਸੀਂ ਇਹ ਕੀ ਸੋਚਦੇ ਪਏ ਹਾਂ ਵੀ ਸਾਡੇ ਪੰਜਾਬ ਦਾ ਕਲਚਰ ਹੀ ਖਰਾਬ ਹੋ ਰਿਹਾ, ਤੇ ਕਲਚਰ ਤਾਂ ਕਲਚਰ ਹੀ ਹੈ ਜੀ। ਹੁਣ ਜਿਹੜੇ ਇੱਥੋਂ ਬੱਚੇ ਬਾਹਰ ਗਏ ਆ,
ਨਹੀਂ, ਵੈਸੇ ਕਿ ਜਿਹੜਾ ਕਲਚਰ ਖਰਾਬ ਹੋਣ ਦੀ ਗੱਲ ਹੋ ਰਹੀ ਹੈ, ਉਹਨੂੰ ਕਿਸ ਦ੍ਰਿਸ਼ਟੀਕੋਣ ਤੋਂ ਦੇਖਿਆ ਯਾਰ, ਕਿਵੇਂ ਕਲਚਰ ਖਰਾਬ ਹੋਇਆ?
ਹਾਂਜੀ ਹਾਂਜੀ, ਇਹ ਇੱਕ ਉਹ ਚੀਜ਼ ਹੈ ਕਿ ਸਾਡੇ ਕੋਲ ਲੈ ਲਓ ਸਾਰਾ ਕੁਝ, ਪਰ ਸਾਨੂੰ ਦਿਓ ਕੁਛ ਨਾ। ਸਾਡੇ ਕੋਲ ਸਾਨੂੰ ਦੇ ਸਭ ਕੁਝ ਦਿਓ, ਪਰ ਸਾਡੇ ਕੋਲ ਲਓ ਕੁਛ ਨਾ।
ਹੂੰ ਹੂੰ ਹੂੰ
ਤੁਸੀਂ ਦੇਖੋ ਇਸ ਇਸ ਸਾਰੇ ਸਿਲਸਿਲੇ 'ਚ ਇੱਕ ਐਗਜ਼ਾਮਪਲ ਹੈ, ਜਦੋਂ ਕੋਵਿਡ ਆਇਆ, ਕੋਵਿਡ ਦੇ ਤੁਹਾਨੂੰ ਪਤਾ ਕਿ ਸਾਰੇ ਪੈਦਲ ਗਏ ਸੀ, ਟ੍ਰੇਨਾਂ ਨਹੀਂ ਸੀ, ਬੱਸਾਂ ਨਹੀਂ ਸੀ, ਲੇਬਰ ਚਲੀ ਗਈ ਸੀ ਬਾਹਰ।
ਹੂੰ ਹੂੰ ਹਾਂਜੀ। ਹਾਂ ਹਾਂਜੀ।
ਔਰ ਉਸ ਤੋਂ ਬਾਅਦ ਵਾਢੀ ਕਰਨੀ ਸੀ,
ਹੂੰ
ਤੇ ਜਿਹੜੇ ਇੱਥੇ ਦੀ ਲੇਬਰ ਸੀ, ਪਿੰਡਾਂ ਦੀ ਐਸਸੀ ਲੇਬਰ ਸੀ, ਉਹਨਾਂ ਨੇ ਡਬਲ ਡਬਲ ਭਾਅ ਮੰਗਿਆ, ਟ੍ਰਿਪਲ ਟ੍ਰਿਪਲ ਭਾਅ ਮੰਗਿਆ।
ਹੂੰ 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 ਹੂੰ
ਤੇ ਉਸ ਵੇਲੇ ਗੁਰਦੁਆਰਿਆਂ ਨੂੰ ਅਨਾਉਂਸਮੈਂਟਾਂ ਕਰਾਈਆਂ ਗਈਆਂ ਕਿ ਜਿਹੜੇ ਕਿਸਾਨ ਲੋਕਲ ਲੇਬਰ ਨੂੰ, ਐਸਸੀ ਐਸਟੀ ਭਾਈਚਾਰੇ ਵਾਲੀ ਲੇਬਰ ਨੂੰ ਡਬਲ ਪੈਸੇ ਦੇਣਗੇ, ਅਸੀਂ ਉਹਨਾਂ ਦਾ ਬਾਈਕਾਟ ਕਰਾਂਗੇ।
ਹੂੰ ਹਾਂ ਹੂੰ ਹੂੰ ਬਾਈਕਾਟ ਕਰਾਂਗੇ।
ਔਰ ਕਈ ਵਿਦਵਾਨ, ਸਿੱਖ ਵਿਦਵਾਨ ਇਕੱਠੇ ਹੋ ਕੇ ਅਕਾਲ ਤਖਤ ਸਾਹਿਬ ਗਏ, ਜਿਨ੍ਹਾਂ ਨੇ ਜਾ ਕੇ ਅਕਾਲ ਤਖਤ ਦੇ ਜਥੇਦਾਰ ਨੂੰ ਕਿਹਾ ਵੀ ਗੁਰੂ ਘਰ ਤਾਂ ਜਿਹੜਾ ਵਾ ਉਹ ਸਾਂਝੀਵਾਲਤਾ ਦਾ ਪ੍ਰਤੀਕ ਹੈ, ਉੱਥੋਂ ਅਸੀਂ ਆਪਣੇ ਪਿੰਡ ਦੇ ਜਿਹੜੇ ਦੂਜੇ ਭਾਈਚਾਰੇ ਦੇ ਲੋਕ ਹੈ ਉਹਨਾਂ ਦੇ ਉਹਨਾਂ ਦੇ ਖਿਲਾਫ ਪ੍ਰਚਾਰ ਕਰਵਾ ਰਹੇ, ਕੀ ਹੋ ਰਿਹਾ?
ਹੂੰ ਹੁਕਮਨਾਮਾ ਜਾਰੀ। ਹੂੰ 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 ਹੂੰ
ਦੇਖੋ, ਜਾਂ ਤਾਂ ਜਿਹੜੇ ਮਤੇ ਪਾ ਰਹੇ ਆ ਉਹ ਇਹ ਨਾਲ ਮਤਾ ਪਾਉਣ ਕਿ ਅਸੀਂ ਆਪਣੀ ਲੋਕਲ ਲੇਬਰ ਨੂੰ ਡਬਲ ਪੈਸੇ ਵੀ ਦੇਣ ਨੂੰ ਤਿਆਰ ਹਾਂ, ਟ੍ਰਿਪਲ ਵੀ ਦੇਣ ਨੂੰ ਤਿਆਰ ਹਾਂ, ਅਸੀਂ ਇਹਨਾਂ ਨਾਲ ਕੋਈ ਕੰਮ ਨਹੀਂ ਕਰਾਉਣਾ।
ਹੂੰ
ਅਸੀਂ ਮੰਨ ਲੈਂਦੇ ਹਾਂ ਵੀ ਇਹ ਕਲਚਰ ਨੂੰ ਬਚਾ ਰਹੇ ਆ, ਪੈਸੇ ਅਸੀਂ ਉਸ ਤੋਂ ਵੀ ਘੱਟ ਦੇਣੇ ਆ।
ਹੂੰ ਹੂੰ ਜੀ
ਹੁਣ ਦੇਖੋ, ਜਦੋਂ ਇਹ ਆਣੇ ਸ਼ੁਰੂ ਹੋਈ ਸੀ ਲੇਬਰ, ਉਸ ਵੇਲੇ ਜੱਟੀਆਂ ਟੋਕਰੇ ਭਰ ਭਰ ਕੇ ਰੋਟੀਆਂ ਦੇ ਪਕਾ ਕੇ ਲਿਆਉਂਦੀਆਂ ਸੀ।
ਹੂੰ ਬਿਲਕੁਲ।
ਇਹ ਲੋਕ ਰੋਟੀਆਂ ਵੀ ਬਹੁਤ ਖਾਂਦੇ ਸੀ ਤੇ ਉਹ ਜੱਟਾਂ ਨੂੰ ਪੈਂਦੀਆਂ ਹੁੰਦੀਆਂ ਸੀ ਝਈਆਂ ਲੈ ਲੈ ਕੇ ਵੀ ਤੁਸੀਂ ਸਾਡੇ ਗੱਲ ਕੀ ਸਿਆਪਾ ਪਾਤਾ
ਹੂੰ ਹੂੰ ਜੀ।
ਉਸ ਤੋਂ ਬਾਅਦ ਥੋੜੀ ਜਿਹੀ ਜਦੋਂ ਇਹ ਲੱਗਾ ਕਿ ਹੁਣ ਇਹ ਆਣੇ ਸ਼ੁਰੂ ਹੋ ਗਏ ਆ, ਫਿਰ ਉਹਨਾਂ ਨੇ ਕਿਹਾ ਜੀ ਤੁਸੀਂ ਇਦਾਂ ਕਰੋ, ਸਾਡੇ ਕੋਲ ਉੱਕਾ ਪੁੱਕਾ ਰਾਸ਼ਨ ਕੱਚਾ ਲੈ ਲਓ, ਆਪ ਹੀ ਪਕਾਓ ਤੇ ਆਪ ਹੀ ਖਾਓ।
ਹੂੰ ਹੂੰ ਆਪ ਹੀ ਖਾਓ, ਬਿਲਕੁਲ ਬਿਲਕੁਲ। ਹੂੰ ਹੂੰ
ਠੀਕ ਹੈ ਜੀ। ਫਿਰ ਇਹ ਸਿਲਸਿਲਾ ਚੱਲਿਆ, ਜੋ ਦੇਖਿਆ ਕਿ ਹੁਣ ਦਿੱਕਤ ਨਹੀਂ ਆਉਂਦੀ, ਟਾਈਮ ਸਿਰ ਸਭ ਪਹੁੰਚ ਜਾਂਦੇ ਬੰਦੇ।
ਹੂੰ ਹੂੰ
ਉਸ ਤੋਂ ਬਾਅਦ ਫਿਰ ਉਹਨਾਂ ਨੇ ਕਿਹਾ ਵੀ ਤੁਸੀਂ ਆਪਣੇ ਪੈਸਿਆਂ ਦੇ ਵਿੱਚ ਹੀ ਵਾਧਾ ਮਾੜਾ ਮੋਟਾ ਕਰ ਲਓ, ਰੋਟੀ ਰੋਟੀ ਤੁਸੀਂ ਇਹ ਕੱਚਾ ਰਾਸ਼ਨ ਵੀ ਨਹੀਂ ਦੇਣਾ, ਤੁਸੀਂ ਆਪ ਹੀ ਕਰੋ।
ਹੂੰ ਹੂੰ ਹੂੰ
ਸੋ ਜਿੱਦਾਂ ਜਿੱਦਾਂ ਸੁਵਿਧਾ ਹੁੰਦੀ ਜਾਂਦੀ ਹੈ, ਸਾਡਾ ਸਮਾਜ ਆਪਣਾ ਆਪਣੇ ਟੁੱਕਰ ਬਚਾਉਣ ਵਾਸਤੇ ਉਹ ਵੀ ਕਦਮ ਪਿੱਛੇ ਹਟਦਾ ਲੈਂਦਾ ਜਾਂਦਾ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਤੇ
ਮਤਲਬ ਕਹਿਣ ਦਾ ਭਾਵ ਇਹ ਹੈ ਕਿ ਆਪਣੀ ਸਹੂਲਤ ਵਾਸਤੇ ਹੀ ਅਸੀਂ ਇਹਨਾਂ ਨੂੰ ਇੱਥੇ ਵਸਾਉਣ ਦਾ ਪ੍ਰਬੰਧ ਕੀਤਾ।
ਹਾਂ, ਜੇ ਅਸੀਂ ਜੇ ਸਾਨੂੰ ਚਾਹੀਦੇ ਹੈ ਫਿਰ ਸਾਡੇ ਰਾਜੇ ਹੈ, ਤੇ ਜੇ ਸਾਨੂੰ ਲੱਗਦਾ ਵਾ ਬਈ ਕੋਈ ਗੱਲ ਹੋ ਗਈ, ਕੋਈ ਬਾਤ ਹੋ ਗਈ, ਤਾਂ ਬਿਨਾਂ ਸੋਚੇ ਸਮਝੇ ਅਸੀਂ ਨਾਰੇ ਲਾਉਣ ਲੱਗ ਜਾਂਦੇ।
ਹੂੰ ਹੂੰ ਗਿਣਤੀ। ਹੂੰ
ਅੱਜ ਜਿਨ੍ਹਾਂ ਨੇ ਮਤੇ ਪਾਏ ਹੈ ਉਹਨਾਂ ਕੋਲੋਂ ਜਾ ਕੇ ਕੋਈ ਪੁੱਛੇ ਕਿ ਜਦੋਂ ਵਾਢੀ ਕਰਨੀ ਉਦੋਂ ਕੀ ਕਰਾਂਗੇ?
ਹੂੰ
ਅੱਜ ਜ਼ਮੀਨਾਂ ਜਿਹੜੀਆਂ ਨੇ ਉਹ ਇਸ ਵੇਲੇ ਮਿੱਟੀ ਔਰ ਰੇਤੇ ਨਾਲ ਭਰੀਆਂ ਪਈਆਂ, ਜਿੰਨੇ ਤੇ ਬਾੜ ਆਈ ਸੀ।
ਜੀ।
ਉਹ ਮਿੱਟੀ ਕੌਣ ਕੱਢੇਗਾ?
ਹੂੰ ਹੂੰ ਹੂੰ
ਕੈਨੇਡਾ ਵਾਲੇ, ਅਮਰੀਕਾ ਵਾਲੇ? ਕੋਈ ਨਹੀਂ ਕੱਢੇਗਾ, ਇਹਨਾਂ ਨੇ ਕੱਢਣੀ ਹੈ, ਇਹਨਾਂ ਕੋਲ ਕਢਵਾਉਣੀ ਪੈਣੀ ਹੈ।
ਹੂੰ ਜੀ।
ਇਹ ਜਿਹੜਾ ਜਿਹੜਾ ਇਹ ਫਿਤੂਰ ਹੈ ਨਾ, ਫਿਤੂਰ।
ਹੂੰ
ਹੁਣ ਦੇਖੋ ਮੇਰੀ ਗੱਲ ਸੁਣੋ, ਪੂਰੀ ਦੁਨੀਆ 'ਚ ਟ੍ਰੈਂਡ ਚੱਲ ਰਿਹਾ ਇਸ ਵੇਲੇ ਕਿ ਪ੍ਰਵਾਸੀ ਬਾਹਰ ਕੱਢੋ।
ਹੂੰ ਜੀ।
ਉਹ ਕਿਉਂ ਚੱਲ ਰਿਹਾ?
ਹੂੰ
ਕਿਉਂਕਿ ਉਹਨਾਂ ਲੋਕਾਂ ਨੇ ਉੱਥੇ ਜਾ ਕੇ ਬਹੁਤਾਤ ਕਰਤੀ।
ਜੀ।
ਇੱਥੇ ਬਹੁਤਾਤ ਅਗਰ ਹੋਵੇ ਤਾਂ ਉਹਨੇ ਆਪ ਹੀ ਚਲੇ ਜਾਣਾ।
ਹੂੰ ਹੂੰ
ਅੱਜ ਯੂਪੀ ਦੀ ਜਿਹੜੀ ਕੰਡੀਸ਼ਨ ਹੈ, ਪੋਲੀਟੀਕਲ ਕੰਡੀਸ਼ਨ ਹੈ, ਅੱਜ ਯੂਪੀ ਦੇ ਵਿੱਚ ਯੂਪੀ ਦੇ ਬੰਦੇ ਦੀ ਪੂਰੀ ਇੱਜ਼ਤ ਮਾਣ ਹੈ।
ਹੂੰ ਹੂੰ ਹੂੰ
ਅੱਜ ਉਹ ਚਲੇ ਜਾਣ, ਉੱਥੇ ਦੀ ਸਰਕਾਰ ਉਹਨਾਂ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਏ ਦੀ ਲੋਨ ਦੇ ਕੇ ਰੇਹੜੀਆਂ ਲਵਾ ਦੇਵੇ ਤਾਂ ਇੱਥੇ ਬੰਦੇ ਨਹੀਂ ਲੱਭਣੇ, ਉਹ ਕਦੀ ਵੀ ਨਹੀਂ ਵਾਪਸ ਆਉਣਗੇ ਕੰਮ ਕਰਨ ਵਾਸਤੇ।
ਜੀ। ਹੂੰ ਬਿਲਕੁਲ। ਹੂੰ
ਫਿਰ ਇੰਡਸਟਰੀ ਦਾ ਉਹਨਾਂ ਨੇ ਕੀ ਸੋਚਿਆ?
ਹੂੰ
ਇਹ ਆਪ ਮਤੇ ਪਾਉਂਦੇ ਕਦੇ ਕੀ ਕਿਸੇ ਨੇ ਇੰਡਸਟਰੀ ਨੇ ਸਲਾਹ ਕੀਤੀ ਵੀ ਤੁਸੀਂ ਦੱਸੋ ਵੀ ਤੁਹਾਡੀ ਕੀ ਰਾਏ ਹੈ?
ਇਹ ਕਿਹੜੇ ਕਿਹੜੇ ਮਤੇ ਦੀ ਗੱਲ ਕਰਦੇ? ਕੋਈ ਜਿਹੜੀਆਂ ਪੰਚਾਇਤਾਂ ਨੇ ਮਤੇ ਪਾਏ ਨੇ ਕਿ ਅਸੀਂ ਨਹੀਂ ਰੱਖਣੇ ਪ੍ਰਵਾਸੀ?
ਦੇਖੋ ਜੀ, ਪੰਚਾਇਤਾਂ ਦੇ ਨਾਲ ਅਸੀਂ ਇੱਕ ਮੁਹਿੰਮ ਜਿਹੜੀ ਚਲਾ ਰੱਖੀ, ਜਿਹੜੀ ਫੇਸਬੁੱਕ ਤੇ ਹਨੇਰੀ ਆਈ ਹੋਈ ਹੈ ਕਿ ਸੱਭਿਆਚਾਰ ਨੂੰ ਬਚਾਓ।
ਹੂੰ ਹੂੰ
ਕੱਲ ਸਤਨਾਮ ਸਿੰਘ ਮਾਣਕ ਜੀ ਨੇ ਇੱਕ ਪੋਸਟ ਪਾਈ ਕਿ ਕੀ ਅਸੀਂ ਇਹ ਠੀਕ ਕਰਦੇ ਪਏ ਹਾਂ, ਇਹਦੇ ਬਾਰੇ ਆਪਣਾ ਵਿਚਾਰ ਦਿਓ।
ਹੂੰ ਹੂੰ
ਤੇ ਉਹ 'ਚ ਨੱਬੇ ਪਰਸੈਂਟ ਲੋਕ ਜਿਹੜੇ ਸੀ ਉਹ ਇਹ ਰੋਣ ਲੱਗ ਗਏ ਕਿ ਮਾਣਕ ਸਾਹਿਬ ਤੁਸੀਂ ਕੀ ਕਰਦੇ ਪਏ ਹੋ, ਇੱਥੇ ਕਲਚਰ ਸਾਡਾ ਖਰਾਬ ਹੋ ਗਿਆ, ਤੁਸੀਂ ਭਾਈਵਾਲਤਾ ਦੀ ਗੱਲ ਕਰਦੇ ਪਏ ਹੋ, ਸਾਡੀ ਵਾਲਤਾ ਦੀ ਗੱਲ ਕਰਦੇ ਪਏ ਹੋ, ਠੀਕ ਹੈ ਨਾ।
ਹੂੰ ਹੂੰ ਹੂੰ
ਤੇ ਉਹ ਜਿਹੜੇ ਗੱਲਾਂ ਕਰਨ ਵਾਲੇ ਲੋਕ ਹੈ, ਉਹਨਾਂ ਨੂੰ ਕੋਈ ਪੁੱਛਣ ਵਾਲਾ ਹੋਵੇ ਕਿ ਜਦੋਂ ਅੱਧਾ ਪੰਜਾਬ ਈਸਾਈ ਬਣ ਗਿਆ ਉਦੋਂ ਤੁਸੀਂ ਕਿੱਥੇ ਸੁੱਤੇ ਪਏ, ਤੁਹਾਡਾ ਕਲਚਰ ਕਿੱਥੇ ਸੀ ਗਿਆ?
ਹੂੰ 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 ਹੂੰ
ਫਿਰ ਜੇ ਤੁਸੀਂ ਇਹਨਾਂ ਨੂੰ ਬਾਹਰ ਦੇ ਮੁਲਕ ਦੇ ਕਹਿੰਦੇ ਹੋ, ਇਹ ਬਾਹਰ ਦੇ ਮੁਲਕ ਦੇ ਨਹੀਂ ਹੈ, ਇਹ ਇੱਥੇ ਦੇ ਮੁਲਕ ਦੇ ਹੀ ਹੈ।
ਹੂੰ ਹੂੰ
ਤੁਸੀਂ ਕਹਿੰਦੇ ਹੋ ਜ਼ਮੀਨਾਂ ਇੱਥੇ ਆ ਕੇ ਖਰੀਦ ਰਹੇ, ਤੇ ਤੁਸੀਂ ਵੀ ਤਾਂ ਜ਼ਮੀਨਾਂ ਜਾ ਕੇ ਯੂਪੀ 'ਚ ਖਰੀਦੀਆਂ ਨੇ।
ਬਿਲਕੁਲ, ਹਾਂ, ਆਪਾਂ ਪੰਜਾਬੀਆਂ ਨੇ ਖਰੀਦੀਆਂ, ਹਰ ਥਾਂ ਗਏ ਹਾਂ।
ਤੁਸੀਂ ਨੀ ਤੁਸੀਂ ਤੁਸੀਂ ਕੈਨੇਡਾ ਜਾ ਕੇ ਜ਼ਮੀਨਾਂ ਖਰੀਦੀਆਂ।
ਬਿਲਕੁਲ। ਹੂੰ ਹਾਂ ਬਿਲਕੁਲ।
ਫਿਰ ਕਹਿੰਦੇ ਕਿ ਜੀ ਖੇਤੀ ਨੂੰ ਚੈਲੰਜ ਕਰ ਸਕਦੇ ਆ। ਉਹ ਆਪਣਾ ਦਸ ਹਜ਼ਾਰ ਵਾਲਾ ਖੇਤ ਵੇਚ ਕੇ ਕਿਹੜਾ ਉੱਥੇ ਕਰੋੜ ਪੰਜਾਹ ਲੱਖ ਵਾਲਾ ਖੇਤ ਲਏਗਾ ਜੀ?
ਹੂੰ
ਉਹਨਾਂ ਨੇ ਕਿਤੇ ਤੇ ਮਜ਼ਦੂਰੀ ਕਰਨੀ ਹੈ, ਲੈ ਲੈਣਗੇ ਤਾਂ ਬਾਅਦ ਦੋ ਮਰਲੇ ਦਾ ਲੈ ਕੇ ਆਪਣਾ ਘਰ ਬਣਾ ਲੈਣਗੇ।
ਹੂੰ ਹੂੰ
ਫਿਰ ਇੱਕ ਇੱਕ ਖਾਸ ਚੀਜ਼ ਜਿਹੜੀ ਚੀਜ਼ ਹੈ, ਜਿਹੜੇ ਪ੍ਰਵਾਸੀ ਆ ਉਹਨਾਂ ਦੇ ਬਹੁਤ ਸਾਰੇ ਲੋਕ ਸਿੱਖੀ ਵਾਲੇ ਪਾਸੇ ਵੀ ਕਨਵਰਟ ਹੋਏ ਆ।
ਜੀ,
ਉਹ ਸਿੱਖ ਕਲਚਰ ਤੋਂ ਪ੍ਰਭਾਵਿਤ ਹੋਏ ਆ, ਤੇ ਉਹਨਾਂ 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 ਦੀ ਕੀ ਅਸੀਂ ਇੱਜ਼ਤ ਰੱਖੀ ਹੈ?
ਮਤਲਬ ਕਲਚਰ ਤੋਂ ਪ੍ਰਭਾਵਿਤ ਹੋਏ ਨੇ ਜੀ। ਹੂੰ
ਹੁਣ ਦੇਖਿਆ ਜਾਏ ਤਾਂ ਪੰਜ ਪਿਆਰੇ ਤਾਂ ਸਾਰੇ ਬਾਹਰਲੇ ਸੀ, ਇੱਕ ਪੰਜਾਬ ਦਾ ਸੀ।
ਹੂੰ ਹੂੰ
ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਪਟਨਾ ਸਾਹਿਬ ਦਾ ਵਾ, ਕੀ ਕਹਾਂਗੇ ਜੀ?
ਹੂੰ ਨਹੀਂ, ਇਹ ਤਾਂ
ਸਾਰੇ ਗੁਰਦੁਆਰੇ ਗੁਰੂ ਧਾਮ ਜਿਹੜੇ ਹੈ, ਕੋਈ ਮਹਾਰਾਸ਼ਟਰ 'ਚ ਹੈ, ਕੋਈ ਕਿਤੇ ਹੈ, ਕੋਈ ਕਿਤੇ ਹੈ।
ਹੂੰ
ਗੁਰੂ ਸਾਹਿਬ ਨੇ ਜਿਹੜੀ ਗੁਰਬਾਣੀ ਦੀ ਰਚਨਾ ਕੀਤੀ ਹੈ, ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹ ਕੇ ਦੇਖੋ, ਉਹਦੇ ਵਿੱਚ ਪੰਜਾਬੀ ਵਿੱਚ ਹੀ ਸਾਰਾ ਕੁਝ ਨਹੀਂ ਹੈ।
ਹੂੰ ਹੂੰ ਹੂੰ
ਉਹਦੇ ਵਿੱਚ ਹਰ ਭਾਸ਼ਾ, ਜਿਸ ਭਾਸ਼ਾ 'ਚ ਜੋ ਰਚਨਾ ਰਚੀ ਗਈ ਹੈ ਉਸੇ ਭਾਸ਼ਾ 'ਚ ਦਿੱਤੀ ਗਈ ਹੈ।
ਹੂੰ
ਰਵਿਦਾਸ ਮਹਾਰਾਜ ਦੀ ਰਚਨਾ ਜਿਹੜੀ ਹੈ ਬਨਾਰਸ ਤੋਂ ਉਹ ਓਰੀਜਨੇਟ ਸੀ ਕਰਦੇ, ਉਹ ਬਨਾਰਸ ਵਾਲੀ ਭਾਸ਼ਾ ਹੈ, ਉਹ ਪੰਜਾਬੀ ਨਹੀਂ ਹੈ।
ਜੀ। ਕਬੀਰ ਸਾਹਿਬ ਦੇ ਵੀ ਨੇ,
ਕਬੀਰ ਸਾਹਿਬ ਵੀ ਉੱਥੇ ਬਨਾਰਸ ਦੇ ਨਾਲ ਹੋਏ ਆ, ਉਹਨਾਂ ਦੀ ਭਾਸ਼ਾ ਵੀ ਉਹੀ ਹੈ।
ਹੂੰ ਬਾਬਾ ਫਰੀਦ ਜੀ ਦੀ ਭਾਸ਼ਾ ਫਿਰ ਸਾਨੂੰ ਇਸੇ ਕਰਕੇ ਟਰਾਂਸਲੇਟ ਕਰਨਾ ਪੈਂਦਾ, ਅਰਥ ਕਰਨੇ ਪੈਂਦੇ ਵੀ ਇਹਦਾ ਮਤਲਬ ਇਹ ਹੈ।
ਬਾਬਾ ਫਰੀਦ ਜੀ ਦੀ ਆਪਣੀ ਭਾਸ਼ਾ ਹੈ। ਸੋ ਅਸੀਂ ਇਹ ਜਿਹੜੇ ਸਾਰੇ ਝੋਲ ਹੈ ਸਾਰੀ ਨਾ, ਇਹਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰ ਰਹੇ।
ਹੂੰ ਹੂੰ
ਅਗਰ ਇਹ ਅੱਜ ਅੱਜ ਤੋਂ ਬਾਹਰ ਧਕੇਲ ਦਿੱਤੇ ਜਾਂਦੇ ਆ ਨਾ, ਤੇ ਤੁਹਾਡੇ ਪੰਜਾਬੀ ਵੀ ਬਾਹਰ ਤੋਂ ਬਾਹਰ ਤੋਂ ਧਕੇਲੇ ਜਾਣੇ ਆ।
ਹੂੰ ਹੂੰ
ਤੁਸੀਂ ਕਹਿੰਦੇ ਹੋ ਵੀ ਇੱਥੇ ਹਿਮਾਚਲ ਵਾਂਗੂ ਕਰ ਦਿਓ ਜੀ, ਜ਼ਮੀਨ ਕੋਈ ਨਾ ਲੈ ਸਕੇ, ਤੇ ਕੱਲ ਨੂੰ ਅਗਲੇ ਯੂਪੀ 'ਚ ਕਰਾ ਦੇਣਗੇ।
ਹੂੰ ਹੂੰ
ਕੱਲ ਨੂੰ ਤੁਸੀਂ ਇੰਗਲੈਂਡ ਕੈਨੇਡਾ ਕਿਹੜੇ ਮੂੰਹ ਨਾਲ ਆਪਣੇ ਬੱਚੇ ਭੇਜਦੇ ਪਏ ਹੋ?
ਹੂੰ ਹੂੰ
ਉਹ ਪ੍ਰਵਾਸ ਨਹੀਂ ਹੈ, ਉਹ ਦੂਜੀ ਜ਼ਮੀਨ ਤੇ ਜਾ ਕੇ ਆਪਣਾ ਘਰ ਬਣਾਉਣ ਵਾਲੀ ਗੱਲ ਨਹੀਂ ਹੈ
ਵੈਸੇ ਅਰਜੁਨ ਜੀ, ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਜਿਹੜੇ ਖੁਦ ਪ੍ਰਵਾਸ ਕਰਕੇ ਬਾਹਰ ਗਏ ਆ, ਸ਼ਾਇਦ ਉਹ ਇਸ ਹੱਕ 'ਚ ਨਾ ਹੋਣਗੇ ਕਿ ਇਸ ਤਰ੍ਹਾਂ ਪ੍ਰਵਾਸੀਆਂ ਦੇ ਨਾਂ ਤੇ ਕੁਝ ਕੀਤਾ ਜਾਵੇ।
ਨਾ। ਉਹ ਇਸ ਕਰਕੇ ਮਜਬੂਰ ਨੇ, ਉਹਨਾਂ ਦੇ ਬੱਚੇ ਬਾਹਰ ਨੇ, ਉਹਨਾਂ ਦਾ ਕੰਮ ਕਰਨ ਵਾਲਾ ਕੋਈ ਨਹੀਂ।
ਜੀ ਜੀ
ਇੱਥੇ ਮਜਬੂਰੀ ਦੀ ਯਾਰੀ ਹੈ।
ਹੂੰ
ਇੱਥੇ ਜਿਹੜੇ ਤੁਸੀਂ ਦੇਖੋ, ਦਸ਼ਮ ਪਾਤਸ਼ਾਹ ਨੇ ਕਿਆ ਸ਼ਾਨਦਾਰ ਤੁਹਾਨੂੰ ਵਿਰਾਸਤ ਦਿੱਤੀ, ਔਰ ਆਪਾਂ ਕਿਹੜੇ ਪਾਸੇ ਤੁਰ ਪਏ?
ਹੂੰ ਹੂੰ
ਅਸੀਂ ਅਗਰ ਇੱਕ ਘਟਨਾ ਹੁੰਦੀ ਹੈ, ਇੱਕ ਘਟਨਾ ਉੱਥੇ ਇੱਕ ਬਾਹਰ ਦੇ ਫਲੋਰੀਡਾ ਦੇ ਵਿੱਚ ਕਿਤੇ ਹੋਈ ਸੀ, ਜਿੱਥੇ ਟਰੱਕ ਬੈਕ you turn ਕਰਨ ਲੱਗੇ ਤਿੰਨ ਬੰਦੇ ਮਰ ਗਏ।
ਹੂੰ ਜੀ, ਹਾਂਜੀ।
ਉੱਥੇ ਅਗਲੇ ਸਾਰੇ ਐਂਗਰੀ ਹੋ ਗਏ ਲੋਕ ਉੱਥੋਂ ਦੇ ਲੋਕਲ ਕਿ ਪੰਜਾਬੀ ਬਾਹਰ ਕੱਢ ਦਿਓ।
ਹੂੰ ਹੂੰ ਹੂੰ
ਹੋ ਸਕਦਾ, ਪੋਸੀਬਲ ਹੈ। ਦੇਖੋ ਨਾ, ਪੰਜਾਬੀ ਜੋ ਉੱਥੋਂ ਸਾਰੇ ਬਾਹਰ ਕੱਢੇ ਜਾਣਗੇ ਤੇ ਫਿਰ ਇਹ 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 ਇੱਥੇ ਵਾਲੇ ਕੀ ਕਿਹੜੀ ਗੱਲ ਸੋਚ ਕੇ ਕੀ ਰਿਐਕਟ ਕਰਨਗੇ, ਦੱਸੋ।
ਆ ਬਿਲਕੁਲ ਜੀ, ਇਹ ਇਹ ਅਸਲ ਕੀ ਹੈ, ਸਾਨੂੰ ਮੈਨੂੰ ਲੱਗਦਾ ਸਾਨੂੰ ਜਿਹੜੇ ਜਜ਼ਬਾਤੀ ਹੋ ਕੇ ਫੈਸਲੇ ਲੈਂਦੇ ਲੋਕ, ਜਜ਼ਬਾਤੀ ਹੋ ਕੇ ਫੈਸਲਾ ਲੈਣ ਦੀ ਥਾਂ ਤੇ ਸਾਨੂੰ ਆਦਤ ਪਾਉਣੀ ਚਾਹੀਦੀ ਹੈ।
ਇਹਦੇ ਪਿੱਛੇ ਮੈਨੂੰ ਕੋਈ ਨਾ ਕੋਈ ਸ਼ਰਾਰਤ ਵੀ ਲੱਗਦੀ ਹੈ।
ਜੀ।
ਇਹਦੇ ਪਿੱਛੇ ਤੁਸੀਂ ਦੇਖੋ ਇਹ ਗੱਲ,
ਹੂੰ
ਪਿੱਛੇ ਜੇ ਇੱਕ ਜਿਹੜੀ ਪੰਨੂ ਨੇ ਸਟੇਟਮੈਂਟ ਦਿੱਤੀ ਸੀ,
ਹੂੰ
ਉਹਦੇ ਨਾਲ ਸਿੱਖਾਂ ਵਿੱਚ ਤੇ ਦੂਜੇ ਲੋਕਾਂ 'ਚ ਫਰਕ ਪਿਆ ਸੀ।
ਹੂੰ
ਠੀਕ ਹੈ ਨਾ?
ਹੂੰ ਜੀ।
ਅੰਬੇਡਕਰ ਦੀਆਂ ਮੂਰਤੀਆਂ ਤੋੜ ਦਿਓ, ਅੰਬੇਡਕਰ ਦੇ ਬੁੱਤ ਤੇ ਕਾਲਖ ਪੋਤ ਦਿਓ, ਇਸ ਕਿਸਮ ਦੀਆਂ ਘਟਨਾਵਾਂ ਦਾ ਕੀ ਹੈ?
ਹਾਂ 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 ਹੂੰ ਹੂੰ ਉਹ ਤਰੇੜਾਂ ਪਾਉਣ ਵਾਲੀ ਗੱਲ।
ਤਰੇੜਾਂ ਪਾਉਣ ਵਾਲੀ ਗੱਲ ਹੈ।
ਹਾਂ, ਨਾਲੇ ਉਹ ਤਾਂ ਐਸਸੀ ਭਾਈਚਾਰੇ ਦਾ ਪੰਜਾਬੀ ਹੈ ਨਾ, ਉਹ ਤਾਂ ਕਲਚਰ ਨੂੰ ਨਹੀਂ ਬ- ਖਰਾਬ ਕਰ ਰਿਹਾ।
ਹਾਂ, ਉਹ ਤਾਂ ਪੰਜਾਬੀ ਹੈ ਨਾ। ਤੁਸੀਂ ਦੇਖੋ, ਉਹ ਐਸਸੀ ਭਾਈਚਾਰਾ ਜਿਹੜਾ ਵਾ, ਜੇ ਜੱਟ ਭਾਈਚਾਰਾ ਵਾ, ਉਹ ਕੈਨੇਡਾ ਵੱਲ ਵਸਿਆ ਵਾ, ਇੰਗਲੈਂਡ ਵੱਲ ਵਸਿਆ, ਅਮਰੀਕਾ ਵੱਲ ਵਸਿਆ।
ਹੂੰ ਹੂੰ
ਜਿਹੜਾ ਐਸਸੀ ਭਾਈਚਾਰਾ ਵਾ, ਉਹ ਖਾੜੀ ਦੇਸ਼ਾਂ ਦੀ ਹੈ, ਉਹ ਵੀ ਤਾਂ ਪ੍ਰਵਾਸੀ ਹੈ।
ਹੂੰ ਹੂੰ ਪ੍ਰਵਾਸੀ ਹੈ,
ਤੁਸੀਂ ਇੱਥੇ ਅਗਰ ਲੇਬਰ ਉਹਨਾਂ ਨੂੰ ਦਿਓ ਤੇ ਉਹ ਕਿਉਂ ਬਾਹਰ ਜਾਣਗੇ ਜੀ?
ਕਿਉਂ ਬਾਹਰ ਜਾਣ? ਔਰ ਫਿਰ ਉੱਥੇ ਉਹਦੇ ਰੇਟ ਦੀ ਦਿੱਕਤ ਆ ਜਾਂਦੀ,
ਸੋ ਸੋ ਦੇਖੋ, ਗੱਲ ਇਹ ਹੈ ਵੀ ਹੁਣ ਅੰਗਰੇਜ਼ ਵੀ ਤਾਂ ਉੱਥੇ ਇਹੀ ਰੋਂਦੇ ਆ ਵੀ ਪੰਜਾਬੀਆਂ ਨੇ ਆ ਕੇ ਅੱਧੇ ਚੌਥੇ ਰੇਟ ਤੇ ਸਾਨੂੰ ਕੰਮ ਕੰਮ ਦੇਤਾ।
ਚੌਥੇ ਰੇਟ ਤੇ ਕੰਮ ਕਰ, ਹਾਂ, ਕੰਮ ਕਰਨਾ ਸ਼ੁਰੂ ਕਰ।
ਜਿਹੜੀ ਐਚ ਵਨ ਬੀ ਵੀਜ਼ਾ ਵਾਲੀ ਡਿਸਕਸ਼ਨ ਚੱਲ ਰਹੀ ਸੀ, ਉਹ 'ਚ ਮੈਨੂੰ ਇੱਕ ਬੜੀ ਮਜ਼ੇਦਾਰ ਗੱਲ ਦਾ ਪਤਾ ਲੱਗਾ ਕਿ ਜਿਹੜੀਆਂ I T ਕੰਪਨੀਆਂ ਨੇ, ਉਹਨਾਂ ਕੋਲ ਅਗਰ ਇੱਕ ਅਮਰੀਕਨ ਕੰਮ ਕਰਦਾ ਵਾ ਉਸ ਸੀਟ ਤੇ, ਤਾਂ ਉਹ ਨੌ ਹਜ਼ਾਰ ਡਾਲਰ ਵੀਕ ਦੇ ਲੈਂਦਾ।
ਹੂੰ ਹੂੰ ਜੀ ਹੂੰ ਹੂੰ ਓਕੇ
ਅਗਰ ਕੋਈ ਚਾਈਨੀਜ਼ ਕਰਦਾ ਤਾਂ ਪੰਜ ਹਜ਼ਾਰ ਡਾਲਰ ਲੈਂਦਾ।
ਓਕੇ।
ਅਗਰ ਕੋਈ ਵੀਅਤਨਾਮੀ ਜਾਂ ਕੋਈ ਹੋਰ ਦੇਸ਼ ਤੋਂ ਗਿਆ ਤੇ ਉਹ ਦੋ ਹਜ਼ਾਰ ਡਾਲਰ ਲੈਂਦਾ।
ਹੂੰ ਅੱਛਾ।
ਇੰਡੀਅਨ ਸਾਢੇ ਅੱਠ ਸੌ ਡਾਲਰ ਲੈਂਦੇ ਆ।
ਚਲ,
ਹਾਂਜੀ,
ਤੇ ਇਹ ਤਾਂ ਬੜੀ ਚਿੰਤਾ ਵਾਲੀ ਗੱਲ ਹੈ ਕਿ ਜੇ ਅਸੀਂ ਇੰਨਾ ਸਸਤਾ ਉੱਥੇ ਜਾ ਕੇ ਕੰਮ ਕਰਨ ਲਈ ਤਿਆਰ ਹੈ ਸਥਾਪਿਤ ਹੋਣ ਵਾਸਤੇ।
ਸੁਣ ਤਾਂ ਲਓ ਤੁਸੀਂ। ਹੁਣ ਉਹ ਉਹਨੇ ਜਿਹੜਾ ਕੀਤਾ ਕਿ ਜੀ ਮੈਂ ਇਹ ਬੰਦੇ ਨਹੀਂ ਆਉਂਦੇ ਨੇ, ਤੇ ਉਹ ਕੰਪਨੀਆਂ ਨੂੰ ਪਿੱਛੂ ਪੈ ਗਏ ਆ ਵੀ ਸਾਨੂੰ ਸਾਢੇ ਅੱਠ ਸੌ ਦੀ ਥਾਂ ਤੇ ਨੌ ਹਜ਼ਾਰ ਦਾ ਬੰਦਾ ਰੱਖਣਾ ਪੈਣਾ।
ਹੂੰ ਹੂੰ ਰੱਖਣਾ ਪੈਣਾ,
ਤੇ ਫਿਰ ਇੱਥੇ ਇੱਕ ਕਰੋ, ਫਿਰ ਹਿੰਮਤ ਕਰੋ, ਜਿਹੜੇ ਨਾਲ ਹੀ ਲਾਉਂਦੇ ਪਏ ਨੇ ਉਹ ਆ ਕੇ ਦਾਨ ਪੁੰਨ ਵੀ ਕਰਨ।
ਮਤਲਬ ਬਦਲ ਬਦਲ ਵੀ ਬਣ ਬਣ ਕੇ ਦਿਖਾਣ।
ਠੀਕ ਹੈ, ਦੇਖੋ ਗੱਲ ਇਹ ਹੈ ਬਈ ਆਰਥਿਕਤਾ ਜਿਹੜੀ ਹੈ ਨਾ, ਉਹ ਆਪਣੀ ਉਹਦੀ ਗਤੀ ਹੁੰਦੀ ਹੈ ਆਰਥਿਕਤਾ।
ਠੀਕ ਹੈ।
ਹੁਣ ਦੇਖੋ ਗੱਲ ਸੁਣੋ, ਪੰਜਾਬ ਦੇ ਵਿੱਚ ਇੰਡਸਟਰੀ ਜਿਹੜੀ ਸੀ ਉਹ ਬਾਨਵੇਂ ਤੱਕ ਤੇ ਵੈਸੇ ਹੀ ਡੈਡ ਰਹੀ ਹੈ, ਅੱਤਵਾਦ ਦਾ ਦੌਰ ਸੀ।
ਹੂੰ
ਉਸ ਤੋਂ ਬਾਅਦ ਮਾੜੀ ਮੋਟੀ ਉੱਠੀ ਹੈ ਤੇ ਸਤਾਨਵੇਂ ਅਠਾਨਵੇਂ 'ਚ ਜਾ ਕੇ ਪਹਾੜੀ ਰਾਜਾਂ ਨੂੰ ਜਿਹੜੀਆਂ ਸਹੂਲਤਾਂ ਮਿਲੀਆਂ, ਉਹਦੇ ਕਰਕੇ ਸਾਰੀ ਪੰਜਾਬ ਦੀ ਇੰਡਸਟਰੀ ਦਾ ਸੱਤਿਆਨਾਸ਼ ਹੋ ਗਿਆ।
ਹੂੰ ਉਹਦੇ ਕਰਕੇ ਹੂੰ
ਉਸ ਤੋਂ ਬਾਅਦ ਤੁਸੀਂ ਦੇਖੋ, ਅੱਜ ਵੀ ਹਿਮਾਚਲ 'ਚ ਢਾਈ ਪੌਣੇ ਤਿੰਨ ਰੁਪਈਏ ਰੇਟ ਹੈ ਬਿਜਲੀ ਦੀ ਇੱਕ ਯੂਨਿਟ ਦਾ, ਪਰ ਯੂਨਿਟ ਦਾ।
ਹੂੰ ਹੂੰ
ਇੱਥੇ ਸੱਤ ਰੁਪਏ ਤੋਂ ਲੈ ਕੇ ਦਸ ਰੁਪਏ ਤੱਕ ਯੂਨਿਟ ਹੈ।
ਹੂੰ
ਕੌਣ ਇੱਥੇ ਕੰਮ ਕਰੇਗਾ?
ਜੀ।
ਇੱਕ ਬਿਜਲੀ ਮਹਿੰਗੀ, ਦੂਜਾ ਤੁਸੀਂ ਲੇਬਰ ਨਾ ਟਿਕਣ ਦਿਓ, ਤੀਜਾ ਸਰਕਾਰ ਨੇ ਕੋਈ ਨੀਤੀ ਨਹੀਂ ਬਣਾਈ, ਚੌਥੀ ਕਿ ਜੇ ਕਿਸੇ ਇੰਡਸਟਰੀ ਦਾ ਨੁਕਸਾਨ ਹੁੰਦਾ ਵਾ ਉਹਦਾ ਹੱਥ ਫੜਨ ਵਾਲਾ ਕੋਈ ਨਹੀਂ, ਤਾਂ ਇੱਥੇ ਬਿਲਕੁਲ ਹੀ ਖਤਮ ਹੋ ਜਾਏਗਾ ਸਾਰਾ ਕੁਝ।
ਹੂੰ ਹੂੰ ਮੈਨੂੰ ਲੱਗਦਾ ਕਿ ਇਹਦੇ ਪਿੱਛੇ ਉਹ ਤਾਂ ਨਹੀਂ ਸੋਚ ਕੰਮ ਕਰੇ ਵੀ ਜਗ੍ਹਾ ਖਾਲੀ ਹੀ ਹੋ ਜਾਵੇ।
ਖਾਲੀ ਹੀ ਕਰਾਉਣੀ ਚਾਹੀਦੀ, ਖਾਲੀ ਸਥਾਨ ਬਣਾਉਣਾ ਚਾਹੁੰਦੇ ਆ। ਇਹ ਖਾਲਿਸਤਾਨ ਨਹੀਂ, ਖਾਲੀ ਸਥਾਨ ਬਣਾਉਣਾ।
ਹਾਂ ਹਾਂ ਇਮੋਸ਼ਨ, ਸਾਡੇ ਇਮੋਸ਼ਨ ਤਾਂ ਇਦਾਂ ਦੇ ਹੀ ਹੈ ਕਿ ਅਸੀਂ ਤੁਰ ਪਈਦਾ, ਜਿਹੜਾ ਦੋ ਨਾਅਰੇ ਲਾ ਦੇਵੇ ਗਰਮ, ਅਸੀਂ ਕਹੀਦਾ ਇਹ ਬਿਲਕੁਲ ਸਾਡੇ ਹੱਕ ਦੀ ਗੱਲ ਕਰ ਰਿਹਾ। ਤੇ ਮੈਨੂੰ ਲੱਗਦਾ ਇਸ ਇਮੋਸ਼ਨ ਤੋਂ ਸਾਨੂੰ ਪੰਜਾਬੀਆਂ ਨੂੰ ਬਚ ਕੇ ਰਹਿਣਾ ਪਊਗਾ।
ਇਹਨਾਂ ਇਮੋਸ਼ਨਸ ਤੋਂ ਬਚਣਾ ਚਾਹੀਦਾ, ਇਹ ਪ੍ਰੈਕਟੀਕਲ ਨਹੀਂ ਹੈ ਨਾ।
ਜੀ।
ਤੁਸੀਂ ਦੇਖੋ, ਜੇ ਤੁਸੀਂ ਨਾਅਰੇ ਲਾਉਣ ਵਾਲੇ ਜਿਹੜੇ ਆ, ਕਿੰਨੀਆਂ ਖੇਤੀਆਂ ਆਪ ਕਰਦੇ ਜਾ ਕੇ, ਕੋਈ ਵੀ ਨਹੀਂ ਕਰਦਾ।
ਹੂੰ ਹੂੰ ਬਿਲਕੁਲ।
ਵਿਦੇਸ਼ਾਂ ਦੇ ਵਿੱਚ ਬਹਿ ਕੇ ਅਗਰ ਕੋਈ ਇਹ ਜਿਹੀ ਕੰਪੇਨ ਚਲਾਉਂਦਾ ਹੈ ਤੇ ਜ਼ਾਹਿਰ ਹੈ ਕਿ ਉਹ ਆਪਣੇ ਆਪ ਨੂੰ ਗਾਲ ਕੱਢਦਾ ਪਿਆ।
ਅੱਛਾ, ਪੰਜਾਬ ਦੀ ਗੱਲ ਹੋ ਰਹੀ ਹੈ ਤੇ ਨਾਲ ਇਹਦੇ ਨਾਲ ਇੱਕ ਹੋਰ ਮੁੱਦਾ ਪਿਛਲੇ ਦਿਨੀ ਆਇਆ। ਇੱਕ ਲੜਕੀ ਕਹਿੰਦੇ ਡੀਐਸਪੀ, ਉਹ ਕਿਸਾਨਾਂ ਦਾ ਕੋਈ ਅੰਦੋਲਨ ਸੀ, ਕਿਸੇ ਨੂੰ ਅਰੈਸਟ ਹੋਣ ਦਾ ਮਾਮਲਾ ਸੀ, ਜੋ ਉਹਨੇ ਬਿਆਨ ਦਿੱਤਾ, ਉਹ ਕਹਿੰਦੀ ਆ ਸਾਨੂੰ, ਕਹਿੰਦੇ ਵੀ ਤੁਸੀਂ ਲੰਘ ਜਾਓ, ਅਸੀਂ ਕੁਛ ਗੱਡੀਆਂ ਸਾਈਡ ਤੋਂ ਲੰਘਣ ਦਿੰਦੇ ਹਾਂ। ਕਹਿੰਦੇ ਜਦੋਂ ਗੱਡੀ ਲੰਘਾ ਲਈ ਤਾਂ ਘੇਰਾ ਪਾ ਕੇ ਬਹਿ ਗਏ ਵੀ ਤੁਹਾਨੂੰ ਤੈਨੂੰ ਵੀ ਨਹੀਂ ਜਾਣ ਦੇਣਾ। ਉੱਥੇ ਉਹਨਾਂ ਦਾ ਝਗੜਾ ਝਮੇਲਾ ਹੁੰਦਾ। ਮੈਂ ਜਿਹੜੀ ਤੁਹਾਡੇ ਤੋਂ ਟਿੱਪਣੀ ਲੈਣੀ ਚਾਹੁੰਦਾ ਕਿ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਕੁਝ ਪੋਸਟਾਂ ਪਾਈਆਂ ਜਾਂਦੀਆਂ, ਜਿਹਦੇ ਵਿੱਚ ਇੱਕ ਲੜਕੀ ਦਿਖਾਈ, ਦਾਅਵਾ ਕੀਤਾ ਕਿ ਇਹ ਇਹੀ ਲੜਕੀ ਹੈ, ਜਦੋਂ ਇਹ ਕੋਰਸ ਕਰਨਾ ਚਾਹੁੰਦੀ ਸੀ, ਪੜ੍ਹਨਾ ਚਾਹੁੰਦੀ ਸੀ, ਇਹਦੇ ਕੋਲ ਪੈਸੇ ਨਹੀਂ ਸੀ, ਇਹ ਵਿਦੇਸ਼ ਸਰੀ ਜਾਂ ਕਿਸੇ ਥਾਂ ਤੇ ਗੁਰਦੁਆਰੇ ਗਈ ਸੀ, ਉੱਥੇ ਸੰਗਤਾਂ ਨੇ ਇਕੱਠੇ ਹੋ ਕੇ ਇਹਨੂੰ ਪੰਜ ਲੱਖ ਰੁਪਏ ਇਕੱਠਾ ਕਰ ਦਿੱਤਾ ਸੀ ਤੇ ਅੱਜ ਇਹ ਅਹਿਸਾਨ ਫਰਾਮੋਸ਼ ਹੋ ਗਈ। ਹੁਣ ਸਵਾਲ ਇਹ ਹੈ ਕਿ ਕੀ ਇਹ ਉਹੀ ਲੋਕ ਨੇ ਜਿਹੜੇ ਉੱਥੇ ਗੁਰਦੁਆਰਾ ਸਰੀ ਜੀ ਜਿਹਨਾਂ ਨੇ ਦਾਨ ਕੀਤਾ ਸੀ, ਉਹ ਲੋਕ ਨੇ ਜਿਹੜੇ ਇੱਥੇ ਟਰਾਲੀਆਂ ਲਾ ਕੇ ਬੈਠੇ ਨੇ, ਜਾਂ ਜਾਂ ਇਹ ਇਸ ਤਰ੍ਹਾਂ ਦੇ ਰੂਪ 'ਚ ਜਿਹੜੀਆਂ ਗੱਲਾਂ ਇਹਨੂੰ ਪੇਸ਼ ਕਰਨ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਨਹੀਂ, ਗੱਲ ਇਹ ਹੈ, ਇੱਕ ਪੁਲਿਸ ਆਫੀਸਰ ਦਾ ਜਿਹੜਾ ਫਰਜ਼ ਹੈ ਉਹ ਤਾਂ ਨਿਭਾਏਗਾ ਹੀ ਨਾ।
ਜੀ ਹੂੰ
ਉਹ ਹੁਣ ਤੁਹਾਡੇ ਅਹਿਸਾਨ ਦੇ ਥੱਲੇ ਚੱਲ ਕੇ ਉਹ ਆਪਣੇ ਆਪਣੀ ਸਰਵਿਸ ਤੋਂ ਤਾਂ ਕਿਤੇ ਬਾਹਰ ਨਹੀਂ ਹੋ ਸਕਦਾ।
ਹੂੰ ਹੂੰ
ਅਸੀਂ ਪੱਤਰਕਾਰ ਹਾਂ, ਸਾਡੇ ਤੇ ਕੋਈ ਕਿਸੇ ਦਾ ਅਹਿਸਾਨ ਅਗਰ ਹੋਵੇ ਵੀ ਤੇ ਅਸੀਂ ਉਹਦੇ ਸ਼ੁਕਰਗੁਜ਼ਾਰ ਤੇ ਹੋ ਸਕਦੇ ਹਾਂ, ਪਰ ਜੇ ਕੋਈ ਕਹੇ ਕਿ ਅਸੀਂ ਇਹ ਕੰਮ ਜਿਹੜਾ ਵਾ ਆਪਣੇ ਨਿਯਮ ਔਰ ਆਪਣੇ ਥੀਮ ਨੂੰ ਛੱਡ ਕੇ ਅਸੀਂ ਤੇਰੇ ਮਗਰ ਤੁਰ ਪਈਏ, ਉਹ ਤਾਂ ਪੋਸੀਬਲ ਹੀ ਨਹੀਂ ਹੁੰਦਾ।
ਹੂੰ ਹੂੰ
ਔਰ ਦੂਜੀ ਗੱਲ ਹੈ ਕਿ ਸਰੀ ਵਾਲੇ ਲੋਕ ਹੋਰ ਸੀ, ਇੱਧਰਲੇ ਲੋਕ ਹੋਰ ਹੈ, ਇਹ ਕੌਣ ਹੁੰਦੇ ਉਹਨਾਂ ਦੇ ਦਿੱਤੇ ਹੋਏ ਚੰਦੇ ਦਾ ਹਿਸਾਬ ਲੈਣ ਵਾਲੇ?
ਜੀ। ਹਾਂ, ਤੇ ਦਾ ਹਿਸਾਬ ਮੈਂ ਇਹੀ ਇਹੀ ਮੈਂ ਤੁਹਾਡਾ ਲੈ ਕੇ ਆਇਆ।
ਉਹ ਨਹੀਂ, ਇਹ ਇਹ ਜਿਹੜਾ ਪੰਜਾਬ ਦੇ ਵਿੱਚ ਇੱਕ ਨਾ ਨਵੀਂ ਪਿਰਤ ਪੈ ਗਈ ਹੈ ਨਾ ਕਿ ਇਕੱਠੇ ਹੋ ਕੇ ਰੌਲਾ ਪਾ ਦਿਓ, ਟਰਾਲੀਆਂ ਚਾਰ ਖੜੀਆਂ ਕਰ ਦਿਓ ਤੇ ਠੀਕ ਹੈ ਜੀ, ਜੈ ਸ਼੍ਰੀ ਰਾਮ ਹੈ।
ਹੂੰ ਹੂੰ ਹੂੰ
ਇੱਧਰ ਇਹ ਇਹ ਵਰਤਾਰਾ ਆਪਣੇ ਆਪਣੇ ਨੂੰ ਖਰਾਬ ਕਰਨਾ।
ਹੂੰ
ਟਰਾਲੀਆਂ ਹੁਣ ਜੇ ਬਾੜ੍ਹ ਆਈ ਹੈ, ਬਾੜ੍ਹ 'ਚ ਨੌਜਵਾਨ ਮੁੰਡਿਆਂ ਨੇ ਜਿਹੜਾ ਕੰਮ ਕੀਤਾ ਹੈ, ਪੰਜਾਬ ਦਾ ਤਾਂ ਕਮਾਲ ਦਾ ਕਰਤਾ।
ਹੂੰ ਹੂੰ ਹੂੰ
ਉੱਥੇ ਸਰਕਾਰ ਦਾ ਨੌ ਜਿੰਨਾ ਵੀ ਕੰਮ ਨਹੀਂ ਸੀਗਾ ਤੇ ਮੁੰਡਿਆਂ ਨੇ ਆਪ ਹੀ ਕੰਮ ਚੁੱਕਿਆ।
ਹੂੰ
ਏਦਾਂ ਦੀ ਮਿਹਨਤ ਕਰਨ ਵਾਲੇ ਜਿਹੜੇ ਬੱਚੇ ਹੈ, ਉਹ ਆਪਣੇ ਖੇਤਾਂ ਨੂੰ ਵੀ ਸਹਾਰਾ ਦਿੰਦੇ ਹੋਣਗੇ।
ਹੂੰ ਅਰਜੁਨ ਜੀ, ਤੁਸੀਂ ਬਹੁਤ ਅੱਛਾ ਮੁੱਦਾ ਛੂਹਿਆ। ਦੇਖੋ, ਪੰਜਾਬੀ ਕਿਸੇ ਪਾਸਿਓਂ ਘੱਟ ਨਹੀਂ, ਕਿਸੇ ਨੂੰ ਧਿਆਨ ਦੇਣਾ ਹੋਵੇ ਖੁੱਲ੍ਹ ਦਿਲੀ 'ਚ ਦਰਿਆ ਦਿਲ ਮੰਨੇ ਜਾਂਦੇ ਆ।
ਬਿਲਕੁਲ।
ਪਰ ਕੀ ਇਸ ਤਰ੍ਹਾਂ ਤਾਂ ਨਹੀਂ ਲੱਗਦਾ ਕਿ ਜਿਹੜਾ ਇਹ ਇਸ ਤਰ੍ਹਾਂ ਦੇ ਮੁੱਦੇ ਉਠਾਏ ਜਾ ਰਹੇ ਆ ਤੰਗ ਦਿਲੀ ਵਾਲੇ, ਇਹਨਾਂ ਦੇ ਪਿੱਛੇ ਵੀ ਕੋਈ ਸਾਜ਼ਿਸ਼ ਹੋਵੇ ਪੰਜਾਬੀਆਂ ਨੂੰ ਬਦਨਾਮ ਕਰਨ ਦੀ? ਕਿਉਂਕਿ ਪੰਜਾਬੀਆਂ ਨੂੰ ਸਮਝ ਨਹੀਂ ਕਈ ਵਾਰੀ ਆਉਂਦੀ ਇਸ ਗੱਲ
ਦੇਖੋ, ਗੱਲ ਸੁਣੋ, ਸਾਡੀ ਕੌਮ ਦੀਆਂ ਦੋ ਕਮਜ਼ੋਰੀਆਂ, ਇੱਕ ਅਸੀਂ ਭਾਵੁਕ ਹਾਂ, ਜਜ਼ਬਾਤੀ ਹਾਂ, ਦੂਜੇ ਅਸੀਂ ਭੀੜ ਦਾ ਤੰਤਰ ਦਾ ਹਿੱਸਾ ਹਾਂ।
ਜੀ। ਹੂੰ ਹੂੰ
ਸਾਨੂੰ ਇੱਕ ਜਜ਼ਬਾਤੀ ਕਰਕੇ ਤੋਰ ਦਿੱਤਾ ਜਾਏ ਨਾ ਕਿ ਇੱਧਰ ਨੂੰ ਜਾਣਾ, ਤੇ ਅਸੀਂ ਲੋਕੀ ਪੁੱਛਦੇ ਵੀ ਕਿੱਧਰ ਨੂੰ ਚੱਲੇ, ਤੇ ਅਸੀਂ ਉਹਨਾਂ ਕੋਲ ਪੁੱਛਦੇ ਵੀ ਕਿੱਧਰ ਨੂੰ ਜਾਣਾ ਚਾਹੀਦਾ, ਲੇਕਿਨ ਆਪਾਂ ਤੁਰੇ ਉੱਧਰ ਹੀ ਜਾਂਦੇ ਹਾਂ ਜਿੱਧਰ ਭੀੜ ਜਾ ਰਹੀ ਹੁੰਦੀ ਹੈ।
ਹੂੰ
ਇਹ ਦੋ ਕਮਜ਼ੋਰੀਆਂ ਪੰਜਾਬੀਆਂ ਦਾ ਹੁੰਦਾ ਤੇ ਪੰਜਾਬੀਆਂ ਵਰਗੀ ਸ਼ਾਨ ਹੀ ਕਿਸੇ ਦੀ ਨਹੀਂ। ਅੱਜ ਪੰਜਾਬੀਆਂ ਨੇ ਦੇਸ਼ ਵਿਦੇਸ਼ 'ਚ ਜਾ ਕੇ ਜਿਹੜਾ ਆਪਣਾ ਨਾਮ ਨਾ ਖੱਟਿਆ, ਜਿਹੜਾ ਕੰਮ ਕੀਤਾ, ਜੋ ਕਰਕੇ ਦਿਖਾਇਆ ਦੁਨੀਆ ਦੇ ਵਿੱਚ, ਉਹ ਮਿਸਾਲ ਹੈ ਆਪਣੇ ਆਪ ਦੇ ਵਿੱਚ।
ਹੂੰ ਬਿਲਕੁਲ।
ਅੱਜ ਤੁਸੀਂ ਕ੍ਰਿਕਟ ਦੀ ਟੀਮ 'ਚ ਦੇਖੋ ਕਿ ਦੋ ਪੰਜਾਬੀ ਓਪਨਿੰਗ ਕਰਦੇ ਆ ਔਰ ਉਹਨਾਂ ਦੋਨਾਂ ਦੇ ਸਿਰ ਤੇ ਸਾਰੀ ਟੀਮ ਜਿਹੜੀ ਹੈ ਉਹ ਐਸ਼ ਕਰਦੀ ਹੈ।
ਹੂੰ ਹੂੰ ਹੂੰ
ਦੋ ਬੰਦੇ ਚੱਲ ਗਏ ਤੇ ਟੀਮ ਦਾ ਤੀਜਾ ਪਲੇਅਰ ਚੱਲਿਆ ਚੱਲਿਆ ਨਹੀਂ, ਨਾ ਕੋਈ ਨਾ ਚੱਲਿਆ, ਉਹ ਦੋਨੇ ਪੂਰਾ ਕਰ ਦਿੰਦੇ ਘਰ।
ਹੂੰ
ਇਹ ਪੰਜਾਬੀਆਂ ਦੀ ਸਪਿਰਿਟ ਹੈ।
ਸਪਿਰਿਟ ਹੈ।
ਲੇਕਿਨ ਅਗਰ ਭਾਵੁਕ ਹੋ ਗਏ ਜਾਂ ਜਜ਼ਬਾਤੀ ਹੋ ਗਏ, ਅਸੀਂ ਭੀੜ ਤੰਤਰ ਦਾ ਹਿੱਸਾ ਬਣ ਗਏ, ਸਾਡੇ ਨਾਲ ਦਾ ਮੂਰਖ ਕੋਈ ਨਹੀਂ।
ਬਿਲਕੁਲ। ਵੈਸੇ ਅਰਜੁਨ ਜੀ, ਪੰਜਾਬ ਦੇ ਵਿੱਚ ਇੱਕ ਅਖਾਣ ਵੀ ਮਸ਼ਹੂਰ ਹੈ ਕਿ ਪੰਜਾਬੀ ਸ਼ੇਰ ਹੁੰਦੇ ਆ, ਤੇ ਜਿਹੜੀਆਂ ਤੁਸੀਂ ਲੇਕਿਨ ਗੱਲਾਂ ਦੱਸੀਆਂ ਉਹ ਸ਼ੇਰ ਵਾਲੇ ਨਹੀਂ, ਉਹ ਭੇਡ ਚਾਲ ਵਾਲੀਆਂ ਨੇ। ਇਮੋਸ਼ਨਲ ਹੋ ਕੇ ਜਾਂ ਅਸੀਂ ਭੀੜ ਤੰਤਰ ਦਾ ਹਿੱਸਾ ਹੋ ਕੇ ਜਿਹੜਾ ਤੁਰ ਪੈਣਾ, ਇਹ ਸਾਡੀ ਭੇਡਾਂ ਵਰਗੀ ਹਰਕਤ ਬਣ ਜਾਂਦੀ ਹੈ। ਤੇ ਪੰਜਾਬੀਆਂ ਨੂੰ ਆਪਣੇ ਸਵੈਮਾਨ ਦਾ ਖਿਆਲ ਰੱਖਦੇ ਹੋਏ ਇੱਦਾਂ ਦੀਆਂ ਗੱਲਾਂ ਤੋਂ ਜ਼ਰੂਰ ਬਚਣਾ ਚਾਹੀਦਾ। ਬਹੁਤ ਬਹੁਤ ਤੁਹਾਡਾ ਧੰਨਵਾਦ। ਇੱਥੇ ਆਪਾਂ ਗੱਲਬਾਤ ਖਤਮ ਕਰਦੇ ਹਾਂ। ਤੁਹਾਡੀ ਇਹਦੇ ਬਾਰੇ ਕੀ ਰਾਏ ਹੈ, ਤੁਸੀਂ ਵੀ ਟਿੱਪਣੀ ਕਰਕੇ ਜ਼ਰੂਰ ਆਪਣੀ ਰਾਏ ਦੇਣੀ, ਤੇ ਹੋ ਸਕੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਸਾਡੀ ਗੱਲਬਾਤ ਕਿਹੋ ਜਿਹੀ ਲੱਗੀ। ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।